ਅਕਸਰ ਦੇਖਿਆ ਜਾਂਦਾ ਸੀ ਕਿ ਵਿਅਕਤੀ ਜਿਹੜੇ ਹੈ ਨਸ਼ੇ ਦੇ ਪੂਰਤੀ ਦੇ ਚੱਲਦੇ ਜਿਹੜੇ ਹੈ ਚੋਰੀਆਂ ਕਰਦੇ ਸੀ। ਉੱਥੇ ਹੀ ਹੁਣ ਜਿਹੜਾ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ, ਜਿੱਥੇ ਮਹਿਲਾਵਾਂ ਵੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਦੱਸਿਆ ਜਾ ਰਿਹਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਘਰ ਦੇ ਬਾਹਰ ਖੜ੍ਹੀ ਐਕਟਿਵਾ ਦਾ ਜਿਹੜਾ LOCK ਤੋੜ ਕੇ ਜਿਹੜਾ ਇਹ ਮਹਿਲਾਵਾਂ ਨੇ ਉਸ ਨੂੰ ਰੇਹੜੀ ਉੱਤੇ ਰੱਖਦੀਆਂ ਨੇ ਤੇ ਤਿੰਨ ਕਿਲੋਮੀਟਰ ਤੱਕ ਲੈ ਜਾਂਦੀਆਂ ਨੇ। ਦੱਸ ਦਈਏ ਕਿ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ, ਜਿੱਥੇ ਦਿਨ ਦਿਹਾੜੇ ਮਹਿਲਾ ਜਿਹੜੀ ਹੈ ਇਹ ਚੋਰੀ ਕਰਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਕੀ ਪਤਾ ਲੱਗਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਦਿਨ ਦਿਹਾੜੇ ਜਿਹੜੀ ਹੈ ਮਹਿਲਾਵਾਂ ਦੇ ਵੱਲੋਂ ਐਕਟਿਵਾ ਚੋਰੀ ਕੀਤੀ ਗਈ ਹੈ, ਜਿਸ ਦੇ ਨਾਲ ਮੁਹੱਲੇ ਦੇ ਵਿੱਚ ਸਨਸਨੀ ਦਾ ਮਾਹੌਲ ਹੈ। ਉੱਥੇ ਜੇ ਗੱਲ ਕਰੀਏ ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਹਿਲਾਵਾਂ ਆਉਂਦੀਆਂ, ਉਹਨਾਂ ਦੇ ਵੱਲੋਂ ਜਿਹੜਾ ਐਕਟਿਵਾ ਦਾ LOCK ਤੋੜਿਆ ਜਾਂਦਾ ਹੈ ਤੇ ਉਸ ਨੂੰ ਜਿਹੜਾ ਰੇਹੜੀ ਦੇ ਉੱਤੇ ਰੱਖ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਫਿਲਹਾਲ ਜਿਹੜਾ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੋਰ ਵੀ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਕੀ ਕੁਝ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਦੱਸ ਦਈਏ ਕਿ ਹੁਣ ਕਿਤੇ ਨਾ ਕਿਤੇ ਮਹਿਲਾਵਾਂ ਵੀ ਚੋਰਾਂ ਚੋਰੀ ਕਰਨੀਆਂ ਸ਼ੁਰੂ ਅਕਸਰ।
ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਥ ਜੀ, ਮੁਹੱਲਾ ਕੁਰਲਾ ਚੌਂਕ ਚੇਲਿਆਂ ਦਾ ਮੈਂ ਨਿਵਾਸੀ ਹਾਂ ਜੀ। ਇਲੈਕਟ੍ਰੀਸ਼ਨ ਮੇਰਾ ਕੰਮ ਹੈਗਾ, ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ। ਕੱਲ੍ਹ ਸ਼ਾਮ ਨੂੰ ਮੈਂ ਜਦੋਂ ਜਲੰਧਰ ਤੋਂ ਵਾਪਸ ਆਇਆ ਆਪਣੇ ਘਰ, ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੇਟਾ ਬੇਟਾ ਆਪਣੇ ਸਕੂਟਰੀ ਕਿੱਥੇ? ਕਹਿੰਦਾ ਪਾਪਾ ਸਕੂਟਰੀ ਬਾਹਰ ਖੜ੍ਹੀ ਆ। ਤੇ ਮੈਂ ਕਿਹਾ ਪੁੱਤ ਸਕੂਟਰੀ ਤਾਂ ਬਾਹਰ ਹੈ ਨਹੀਂ ਗੀ। ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤਾਂ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ। ਤੇ ਸਾਨੂੰ ਹੈਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ। ਇੱਕ ਪੰਜ ਮਿੰਟ ਦੇ ਵਿੱਚ ਉਹ ਬਾਜ਼ਾਰੋਂ ਆਇਆ ਤੇ ਕੀ ਹੋਇਆ। ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇ ਸ਼ਨਾਖਤ ਕੀਤੀ, ਮੁਹੱਲੇ 'ਚ ਪੁੱਛਿਆ, ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ। ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ, ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ ਜਿੱਥੇ ਵੀ ਰਾਹਗੀਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ, ਮੈਂ ਮਖੂ ਜਾਣਾ, ਤੇ ਮੈਨੂੰ ਮਖੂ ਦਾ ਰਸਤਾ ਦੱਸੋ। ਤੇ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹੱਟ ਸਾਹਿਬ ਗੁਰਦੁਆਰੇ ਵੱਲ ਪਹੁੰਚੇ ਜਾਂ ਇੱਧਰ ਬੇਰ ਸਾਹਿਬ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ। ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਣੇ ਬੰਦੇ ਦੇ ਉਹ ਚੋਰੀ ਹੋ ਗਈ, ਢਮਕਾਨੇ ਦੇ ਉਹ ਚੋਰੀ ਹੋ ਗਈ, ਪਰ ਆ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਗ ਪਈ, ਉਹ ਵੀ ਘਰ ਦੇ ਬਾਹਰੋਂ। ਸਾਡੇ ਨਵੀਂ ਸਕੂਟਰੀ ਹਜੇ ਸਾਲ ਇੱਕ ਹੋਇਆ ਵਾ ਮੇਰੇ ਸਕੂ ਮੋਟਰਸਾਈਕਲ ਨੂੰ, ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ, ਹਜੇ ਤੱਕ ਉਹਦੀ ਕੋਈ ਭਾਲ ਨਹੀਂ ਹੋਈ, ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ।
ਉਹਦੀ ਵੀ ਮੇਰੇ ਕੋਲ ਦਰਖਾਸਤ ਦੀ ਫੋਟੋ ਸਟੇਟ ਹੈਗੀ ਆ, ਇਹ ਵੀ ਮੈਂ ਦਰਖਾਸਤ ਕਰਾਈ ਹੋਈ, ਇਹਦੀ ਵੀ ਮੇਰੇ ਕੋਲ ਫੋਟੋ ਸਟੇਟ ਹੈਗੀ ਆ। ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਆਪਣਿਆਂ ਨੂੰ ਉਹਦੀ ਵੀਡੀਓ ਪਾਈ ਹੋਈ, ਫਲਿਕਸ ਪਾਈ ਹੋਈ ਹੈ। ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ, ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ, ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ। ਮੈਂ ਕਿਹੜਾ ਕੋਈ ਬਹੁਤ ਤਾੜਾ ਸ਼ਹੂ ਸ਼ਾਹੂਕਾਰ ਹੈਗਾ ਵਾ ਜੀ, ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ ਵਾਂ। ਤੇ ਆਹ ਮੇਰੇ ਨਾਲ ਹੋਈ ਆ ਜੀ ਕੱਲ੍ਹ ਦੀ ਵਾਰਦਾਤ। ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ, ਇੱਕ ਸੌ ਬਾਰਾਂ ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ।
ਹਾਂਜੀ, ਸਾਡੇ ਕੋਲ ਦੀਪਕ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵੱਲੋਂ ਕੰਪਲੇਂਟ ਰਿਸੀਵ ਹੋਈ ਹੈ ਕਿ ਉਹਦੀ ਐਕਟਿਵਾ ਤਕਰੀਬਨ ਸਾਢੇ ਕੁ ਪੰਜ ਵਜੇ ਕੋਈ ਲੇਡੀ ਆ ਜਿਹੜੀ ਅਹ, ਚਲਾ ਕੇ ਰੇੜ ਕੇ ਲੈ ਕੇ ਗਈ ਆ, ਜਿਹਦੋਂ ਸੀਸੀਟੀਵੀ ਕੈਮਰੇ ਫਾਲੋ ਅਪ ਕਰ ਰਹੇ ਆ, ਜਲਦੀ ਟਰੇਸ ਕੀਤੀ ਜਾਊਗੀ ਜੀ।
ਤੁਹਾਡਾ ਤੇ ਕੀ ਘਟਨਾ?